ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸਮੇਂ-ਸਮੇਂ ਤੇ ਕਾਫੀ ਸਰਕਾਰਾਂ ਆਈਆਂ ਜਿਨ੍ਹਾਂ ਨੇ ਹਮੇਸ਼ਾ ਹੀ ਜਿਹੜੇ ਬੰਦੀ ਸਿੰਘ ਨੇ ਉਹਨਾਂ ਬਾਰੇ ਗੱਲਾਂ ਕੀਤੀਆਂ। ਜੇਕਰ ਬੀਜੇਪੀ ਆਈ, ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਜਿਹੜੇ ਸਜ਼ਾਵਾਂ ਭੁਗਤ ਚੁੱਕੇ ਨੇ ਉਹਨਾਂ ਨੂੰ ਜਿਹੜਾ ਹੈ ਜੇਲ੍ਹ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਵੇਗਾ। ਜੇਕਰ ਸ਼੍ਰੋਮਣੀ ਅਕਾਲੀ ਦਲ ਆਈ, ਉਹਨਾਂ ਦਾ ਵੀ ਇਹੀ ਬਿਆਨ ਸੀ। ਜੇ ਕਾਂਗਰਸ ਆਈ, ਉਹਨਾਂ ਦਾ ਵੀ ਇਹੀ ਬਿਆਨ ਸੀ। ਲੇਕਿਨ ਲਗਾਤਾਰ ਹੀ ਕਈ ਪਾਰਟੀਆਂ ਆਈਆਂ ਤੇ ਕਈ ਚਲੀਆਂ ਗਈਆਂ, ਲੇਕਿਨ ਜੋ ਹੈ ਕੋਈ ਵੀ ਕਿਸੇ ਤਰ੍ਹਾਂ ਵੀ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਨਹੀਂ ਖੜਾ ਹੋਇਆ। ਜਿੱਥੇ ਵਾਰ-ਵਾਰ ਜਿਹੜੇ ਨੇ ਧਰਨੇ ਵੀ ਲਗਾਏ ਗਏ, ਅਕਸਰ ਹੀ ਵਾਰ-ਵਾਰ ਜੋ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕਾਫੀ ਉਹਨਾਂ ਦੇ ਪਰਿਵਾਰਾਂ ਵੱਲੋਂ ਰੌਲਾ ਵੀ ਪਾਇਆ ਗਿਆ, ਉਹਨਾਂ ਨੇ ਬੁਹਾਰਾਂ ਵੀ ਲਗਾਈਆਂ, ਲੇਕਿਨ ਕੋਈ ਵੀ ਪਾਰਟੀ ਜਿਹੜੀ ਹੈ ਹਮੇਸ਼ਾ ਗੱਲਾਂ ਹੀ ਕਰਦੀ ਨਜ਼ਰ ਆਈ। ਜੇਕਰ ਗੱਲ ਕਰੀਏ ਜਿਹੜੇ ਬੰਦੀ ਸਿੰਘ ਨੇ, ਉਹਨਾਂ ਨੇ ਜੇ ਪੰਜਾਬ ਦੇ ਹੱਕਾਂ ਲਈ ਕੋਈ ਗੱਲ ਵੀ ਰੱਖੀ ਤਾਂ ਉਹਨਾਂ ਦੀ ਜਿਹੜੀ ਗੱਲ ਨਾ ਸੁਣੀ ਕਰ ਦਿੱਤੀ। ਜੇਕਰ ਸਮੇਂ-ਸਮੇਂ ਦੇ ਵਿੱਚ ਸਰਕਾਰਾਂ ਬਦਲਦੀਆਂ ਰਹੀਆਂ, ਲੇਕਿਨ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਬਿਨਾਂ ਉਹਨਾਂ ਦੇ ਹੱਕ ਦੇ ਵਿੱਚ ਖੜਾ ਨਹੀਂ ਹੋਇਆ। ਲੇਕਿਨ ਇਸ ਵਾਰ ਇੱਕ ਵੱਡੀ ਜਿਹੜੀ ਹੈ Supreme court ਵੱਲੋਂ ਜਿਹੜੀ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਉਹ ਐਲਾਨ ਕੀ ਹੈ ਕਿ Supreme court ਨੇ ਮੰਗਲਵਾਰ ਨੂੰ ਉਹਨਾਂ ਕੈਦੀਆਂ ਬਾਰੇ ਚਿੰਤਾ ਜ਼ਾਹਿਰ ਕੀਤੀ ਜੋ ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਬੰਦ ਹਨ। Supreme court ਨੇ ਕਿਹਾ ਕਿ ਸਾਰੇ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਨਿਰਦੇਸ਼ ਦਿੱਤੇ ਨੇ ਕਿ ਅਜਿਹੇ ਕਿਸੇ ਵੀ ਦੋਸ਼ੀ ਨੂੰ ਕਿਸੇ ਕੇਸ ਵਿੱਚ ਲੋੜ ਨਹੀਂ ਹੈ, ਉਹਨਾਂ ਨੂੰ ਤੁਰੰਤ ਰਿਹਾਅ ਕੀਤਾ ਜਾਵੇ। ਜਸਟਿਸ ਬੀਵੀ ਨਾਗਰਤਨਾ ਅਤੇ ਜਸਟਿਸ ਕੇਵੀ ਵਿਸ਼ਵਨਾਥਨ ਨੇ ਬੈਂਚ ਤੇ 2002 ਤੇ ਨਿਤਿਸ਼ ਕਟਾਰਾ ਕਤਲ ਕੇਸ ਵਿੱਚ ਸੁਖਦੇਵ ਯਾਦਵ ਉਰਫ ਪਹਿਲਵਾਨ ਦੀ ਰਿਹਾਈ ਦਾ ਹੁਕਮ ਦਿੰਦੇ ਹੋਏ ਇਹ ਨਿਰਦੇਸ਼ ਦਿੱਤਾ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਹੈ Supreme court ਆਪ ਹੀ ਇੱਕ ਵੱਡਾ ਐਲਾਨ ਕਰਨ ਜਾ ਰਹੀ ਹੈ, ਜਿੱਥੇ ਕੋਈ ਵੀ ਕਿਸੇ ਹੱਕ 'ਚ ਵੀ ਪੰਜਾਬ ਦੇ ਬੰਦੀ ਜਿਹੜੇ ਨੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਨਹੀਂ ਬੋਲਿਆ, ਲੇਕਿਨ Supreme court ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਹੁਣ ਜਿਹੜੇ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਵੀ ਭੁਗਤ ਲਈਆਂ ਨੇ, ਜਿਨ੍ਹਾਂ ਦੇ ਕੋਰਟ ਦੇ ਵਿੱਚ ਕੇਸ ਲੱਗੇ ਹੋਏ ਸੀ, ਉਹਨਾਂ ਦੇ ਹੱਕ ਦੇ ਵਿੱਚ ਹੋਏ ਨੇ, ਤਾਂ ਉਹਨਾਂ ਸਾਰਿਆਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਵੇ, ਕਿਉਂਕਿ ਬਿਨਾਂ ਕਿਸੇ ਰੀਜ਼ਨ, ਬਿਨਾਂ ਕਿਸੇ ਮਤਲਬ ਦੇ ਇਹਨਾਂ ਨੂੰ ਜੇਲ੍ਹ 'ਚ ਰੱਖਣ ਦਾ ਕੋਈ ਸਾਡਾ ਹੱਕ ਨਹੀਂ ਹੈ। ਲੇਕਿਨ ਪੰਜਾਬ ਦੇ ਵਿੱਚ ਇਹਨਾਂ ਲਈ ਕੌਣ ਲੜਿਆ? ਪੰਜਾਬ ਦਾ ਕੋਈ ਵੀ ਪਾਰਟੀ, ਕਿਸੇ ਤਰ੍ਹਾਂ ਦੀ ਵੀ ਪਾਰਟੀ ਇਹਨਾਂ ਸਿੰਘਾਂ ਦੇ ਹੱਕ ਦੇ ਵਿੱਚ ਬੋਲਦੀ ਨਜ਼ਰ ਨਹੀਂ ਆਈ। ਸਮੇਂ-ਸਮੇਂ ਤੇ ਸਿਰਫ ਵਾਅਦੇ ਕੀਤੇ ਗਏ, ਸਟੇਜਾਂ ਉੱਤੇ ਵੋਟਾਂ ਇਕੱਠੀਆਂ ਕਰਨ ਲਈ ਬੁਲਾਰੇ ਦਿੱਤੇ ਗਏ, ਜਿਹੜੀ ਜਿਹੜੀ ਵੀ ਸਮੇਂ ਦੇ ਸਿਰ ਤੇ ਨਾਲ ਪਾਰਟੀ ਆਉਂਦੀ ਗਈ, ਉਹੀ ਜਿਹੜੀ ਹੈ ਵਾਅਦੇ ਕਰਦੀ ਗਈ, ਲੇਕਿਨ ਉਹਨਾਂ ਵਾਅਦਿਆਂ ਤੇ ਹਮੇਸ਼ਾ ਹੀ ਝੂਠੇ ਉਤਰੇ। ਲੇਕਿਨ ਹੁਣ Supreme court ਨੇ ਆਪ ਇੱਕ ਵੱਡਾ ਫੈਸਲਾ ਲਿਆ ਹੈ ਤੇ ਸ਼ਾਇਦ ਹੁਣ ਜਿਹੜੇ ਬੰਦੀ ਸਿੰਘ ਨੇ ਉਹ ਹੁਣ ਖੁੱਲੀਆਂ ਹਵਾਵਾਂ ਦੇ ਵਿੱਚ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਆ ਸਕਣਗੇ, ਇਹ ਉਮੀਦ ਲਗਾਈ ਜਾ ਰਹੀ ਹੈ। ਧੰਨਵਾਦ।